ਹੁਸ਼ਿਆਰਪੁਰ ਦਾ ਹੈਰਾਨੀਜਨਕ ਪਿੰਡ, ਜਿੱਥੇ ਨਾ ਕੋਈ ਆਂਡਾ ਮੀਟ ਬਣਾ ਸਕਦਾ ਤੇ ਨਾ ਹੀ ਖਾ ਸਕਦਾ। ਜੇ ਕੋਈ ਗਲਤੀ ਨਾਲ ਵੀ ਅਜਿਹਾ ਕਰੇ ਤਾਂ ਹੋ ਜਾਂਦਾ ਜਾਨੀ ਨੁਕਸਾਨ।
ਅਸੀਂ ਇਲਾਕੇ 'ਚ ਕਹਿੰਦੇ ਹਾਂ ਵੀ ਪੂਰੇ ਵਰਲਡ ਵਿੱਚ ਮੈਂ ਕਹਿੰਦਾ ਵੀ ਇਸ ਪਿੰਡ ਵਿੱਚ ਨਾ ਅੰਡਾ ਬਣਦਾ ਹੈ, ਨਾ ਮੀਟ ਬਣਦਾ ਹੈ।
ਉਹਦੇ ਕਰਕੇ ਨਾ ਤਾਂ ਕੋਈ ਇੱਥੇ ਸ਼ਿਕਾਰ ਖੇਡ ਸਕਦਾ, ਨਾ ਕੋਈ ਕਿਸੇ ਜਾਨਵਰ ਨੂੰ ਮਾਰ ਸਕਦਾ ਜੀ।
ਪਿੰਡ ਦੇ ਵਿੱਚ ਕੋਈ ਮੀਟ ਨਹੀਂ ਖਾ ਸਕਦਾ, ਨਾ ਕੋਈ ਸ਼ਰਾਬ ਪੀ ਸਕਦਾ।
ਤੇ ਉਹਨਾਂ ਨੂੰ ਸ਼ਰਾਬ ਦੀ ਸਜ਼ਾ ਇੰਨੀ ਮਿਲ ਗਈ ਵੀ ਰਾਤ ਨੂੰ ਉਹਨਾਂ ਤੇ ਬਿਜਲੀ ਪਈ, ਉਹਨਾਂ ਦਾ ਸਾਰਾ ਹੀ ਸਮਾਨ ਜਲ ਗਿਆ ਤੇ ਉਹ ਬੰਦਾ।
ਕਿਸੇ ਨੂੰ ਕੁਛ ਹੋ ਜਾਂਦਾ, ਕਿਸੇ ਨੂੰ ਕੁਛ ਹੋ ਜਾਂਦਾ, ਕੋਈ ਖਤਮ ਹੀ ਹੋ ਜਾਂਦਾ, ਕੋਈ ਟੋਬੇ 'ਚ ਇੱਕ ਡੁੱਬ ਗਿਆ ਸੀ।
ਕੁੱਕੜ, ਸੂਰ ਜਾਂ ਕੋਈ ਇਦਾਂ ਦੀ ਮੱਛੀ ਪਾਲਣ ਵਗੈਰਾ ਦਾ ਕੋਈ ਕੰਮ ਨਹੀਂ ਕਰ ਸਕਦਾ ਇੱਥੇ।
ਗੁੱਡ ਮਾਰਨਿੰਗ ਦੋਸਤੋ, PB7 rider channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਤੁਹਾਡਾ ਦੋਸਤ ਅਮਿਤਪਾਲ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਹੁਸ਼ਿਆਰਪੁਰ ਦੇ ਅਜਿਹੇ ਪਿੰਡ ਵਿੱਚ ਲੈ ਕੇ ਜਾ ਰਹੇ ਹਾਂ, ਜਿਸ ਪਿੰਡ ਦਾ ਇਤਿਹਾਸ ਸੁਣ ਕੇ ਹਰ ਕੋਈ ਹੈਰਾਨ ਹੋ ਜਾਏਗਾ ਕਿ ਦੁਨੀਆ ਵਿੱਚ ਇਸ ਤਰ੍ਹਾਂ ਦਾ ਕੋਈ ਪਿੰਡ ਹੋ ਸਕਦਾ ਆ। ਇਸ ਪਿੰਡ ਦੇ ਵਿੱਚ ਕੋਈ ਵੀ ਮੀਟ ਆਂਡਾ ਨਹੀਂ ਬਣਾ ਸਕਦਾ, ਨਾ ਹੀ ਕੋਈ ਲਿਆ ਸਕਦਾ ਆ। ਇਸ ਪਿੰਡ ਵਿੱਚ ਸ਼ਰਾਬ ਪੀ ਕੇ ਵੀ ਕੋਈ ਬਾਬੇ ਦੀ ਜਗ੍ਹਾ ਦੇ ਕੋਲੋਂ ਨਹੀਂ ਲੰਘ ਸਕਦਾ, ਹਰ ਕੋਈ ਡਰਦਾ ਆ। ਹੁਣ ਚੱਲਦੇ ਆ ਇਸ ਪਿੰਡ ਦੇ ਵਿੱਚ, ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਇਸ ਪਿੰਡ ਦੀ ਪੂਰੀ ਡਿਟੇਲ। ਸਭ ਤੋਂ ਮੇਨ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਆ ਕਿ ਇਹ ਮੇਰਾ ਆਪਣਾ ਪਿੰਡ ਆ, ਜਿੱਥੇ ਮੈਂ ਬਚਪਨ ਗੁਜ਼ਾਰਿਆ ਆ। ਚਲੋ ਹੁਣ ਚੱਲਦੇ ਆ, ਮੈਂ ਤੁਹਾਨੂੰ ਹੁਣ ਲੋਕੇਸ਼ਨ ਵੀ ਦੱਸ ਦਿੰਦਾ ਇਸ ਪਿੰਡ ਦੀ ਪ੍ਰੋਪਰ। ਜਦੋਂ ਤੁਸੀਂ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਨੂੰ ਜਾਂਦੇ ਆ ਤਾਂ ਰਸਤੇ ਦੇ ਵਿੱਚ ਮਾਲਪੁਰ ਆਉਂਦਾ ਆ, ਫਿਰ ਸੈਲਾ ਖੁਰਦ ਆਉਂਦਾ ਆ। ਸੈਲਾ ਖੁਰਦ ਤੋਂ 2 ਕਿਲੋਮੀਟਰ ਇਹ ਦਦਿਆਲ ਪਿੰਡ ਪੈਂਦਾ ਆ। ਤੁਸੀਂ ਸੌਖੀ ਤਰ੍ਹਾਂ ਇੱਥੇ ਪਹੁੰਚ ਜਾਓਗੇ। ਸਾਹਮਣੇ ਪਿੰਡ ਦਦਿਆਲ ਦਾ ਗੇਟ ਨਜ਼ਰ ਆ ਰਿਹਾ ਆ। ਸਭ ਤੋਂ ਪਹਿਲਾਂ ਸਕੂਲ ਚੱਲਦੇ ਆ, ਜਿੱਥੇ ਬਚਪਨ 'ਚ ਪੜ੍ਹਿਆ ਕਰਦੇ ਸੀ। ਸਕੂਲ ਨੂੰ ਦੇਖ ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਆ, ਜਦੋਂ ਮਾਸਟਰ ਲੰਮੇ ਪਾ ਪਾ ਕੁੱਟਦੇ ਸੀ। ਸਕੂਲ ਦੀ ਕੰਧ ਟੱਪ ਕੇ ਫੁੱਟਬਾਲ ਦਾ ਮੈਚ ਦੇਖਣ ਜਾਂਦੇ ਸੀ। ਹੁਣ ਚੱਲਦੇ ਹਾਂ ਪਿੰਡ ਦੀਆਂ ਗਲੀਆਂ ਵਿੱਚ, ਜਿੱਥੇ ਅਸੀਂ ਬਚਪਨ ਵਿੱਚ ਭੱਜ ਭੱਜ ਖੇਡਦੇ ਹੁੰਦੇ ਸੀ। ਹੁਣ ਜਦੋਂ ਵੀ ਇਹਨਾਂ ਗਲੀਆਂ ਵਿੱਚੋਂ ਦੀ ਲੰਘਦੇ ਹਾਂ ਤਾਂ ਉਹ ਬੀਤੇ ਦਿਨ ਯਾਦ ਆ ਜਾਂਦੇ ਆ, ਅੱਖਾਂ ਭਰ ਆਉਂਦੀਆਂ ਆ ਉਹ ਦਿਨ ਯਾਦ ਕਰਕੇ। ਕਿਸੇ ਸਮੇਂ ਪਿੰਡ ਦੀਆਂ ਗਲੀਆਂ ਵਿੱਚ ਬਹੁਤ ਰੌਣਕ ਹੁੰਦੀ ਸੀ। ਅੱਜ ਦੇ ਸਮੇਂ ਵਿੱਚ ਹਰ ਕੋਈ ਆਪਣੇ ਕੰਮਾਂ ਕਾਰਾਂ ਵਿੱਚ ਇੰਨਾ ਜ਼ਿਆਦਾ ਬਿਜੀ ਹੋ ਚੁੱਕਿਆ ਆ, ਕਿਸੇ ਕੋਲ ਕਿਸੇ ਲਈ ਬਹੁਤ ਘੱਟ ਸਮਾਂ ਆ ਤੇ ਜ਼ਿਆਦਾਤਰ ਨੌਜਵਾਨ ਬਾਹਰ ਜਾਣ ਕਰਕੇ ਵੀ ਦਿਨੋਂ ਦਿਨ ਪਿੰਡ ਦੀਆਂ ਰੌਣਕਾਂ ਖਤਮ ਹੋ ਰਹੀਆਂ ਆ। ਅਸੀਂ ਪਿੰਡ ਦੇ ਗੋਰੇ ਵਿੱਚ ਪਹੁੰਚੇ ਆ ਤੇ ਇੱਥੇ ਬਜ਼ੁਰਗ ਬੈਠੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਪੁੱਛਦੇ ਆ ਇਹਨਾਂ ਨੂੰ ਪਿੰਡ ਬਾਰੇ ਡਿਟੇਲ ਦੇ ਵਿੱਚ।
ਪਿੰਡ ਦੇ ਵਿੱਚ ਇੱਥੇ ਬਾਬਾ ਹਸਨ ਦਾਸ ਦੀ ਜਗ੍ਹਾ ਹੈ ਜੀ। ਉਹਦੇ ਕਰਕੇ ਨਾ ਤਾਂ ਕੋਈ ਇੱਥੇ ਸ਼ਿਕਾਰ ਖੇਡ ਸਕਦਾ, ਨਾ ਕੋਈ ਕਿਸੇ ਜਾਨਵਰ ਨੂੰ ਮਾਰ ਸਕਦਾ ਜੀ, ਨਾ ਕੋਈ ਸ਼ਰਾਬ ਪੀ ਕੇ ਉਸ ਜਗ੍ਹਾ ਤੇ ਲੰਘ ਸਕਦਾ ਜੀ। ਤੇ ਬਾਬੇ ਦੀ ਜਗ੍ਹਾ ਬਹੁਤ ਸਖਤ ਹੈ, ਇਸ ਕਰਕੇ ਅੱਜ ਕੱਲ੍ਹ ਨੂੰ ਬਾਬੇ ਦਾ ਸਾਲਾਨਾ ਜੋੜ ਮੇਲਾ ਵੀ ਹੈ ਜੀ, ਇੱਥੇ ਜੋੜ ਮੇਲਾ ਵੀ ਹੈ ਜੀ।
ਤਾਂ ਕੱਲ੍ਹ ਨੂੰ ਬਹੁਤ ਸੰਗਤ ਆ ਰਹੀ ਆ, ਬੜੇ ਬੜੇ ਕਲਾਕਾਰ ਆ ਰਹੇ ਆ ਜੀ ਇੱਥੇ।
ਠੀਕ ਹੈ ਜੀ।
ਬਹੁਤ ਦੁਨੀਆ ਆਲੇ ਦੁਆਲੇ ਸਾਰੀ ਦੁਨੀਆ ਮਨਾਉਂਦੀ ਹੈ, ਚੰਗੀ ਤਰ੍ਹਾਂ ਮਨਾਉਂਦੀ ਹੈ ਜੀ। ਹਾਂਜੀ।
ਤੇ ਇੱਕ ਸਾਨੂੰ ਦੱਸਿਓ ਜੀ, ਜਿੱਦਾਂ ਤੁਸੀਂ ਸਿਆਣੇ ਆ, ਤੁਹਾਨੂੰ ਜ਼ਿਆਦਾ ਪਤਾ ਹੋਣਾ, ਕਹਿੰਦੇ ਕਿ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਆ ਜਾਂ ਮੀਟ ਆਂਡਾ ਬਣਾਉਣ ਦੀ, ਕੋਈ ਇਦਾਂ ਦਾ ਕੋਈ ਕਿਸੇ ਨਾਲ ਹਾਦਸਾ ਹੋਇਆ ਹੋਵੇ?
ਹੋਇਆ ਜੀ, ਭਰੋਵਾਲ ਦਾ ਬੰਦਾ ਸੀ ਜੀ, ਸ਼ਰਾਬ ਪੀ ਕੇ ਡੇਲੀ ਲੰਘਦਾ ਸੀ। ਜਦ ਉਹਨੂੰ ਪਿੰਡ ਦੇ ਜਾਂ ਕਹਿੰਦੇ ਸੀ, ਹੋਰ ਲੋਕ ਵੀ ਕਹਿੰਦੇ ਸੀ ਵੀ ਤੂੰ ਵੀ ਨਾ ਪੀ ਕੇ ਲੰਘਿਆ ਕਰ, ਵੀ ਤੂੰ ਰਸਤਾ ਬਦਲ ਕੇ ਉੱਧਰ ਲੰਘ ਜਾ। ਪਰ ਉਹ ਡੇਲੀ ਜੀ ਜਾਂਦਾ ਸੀ, ਪਰ ਉਹਦੀ ਲੱਤ ਟੁੱਟ ਗਈ ਅਖੀਰ, ਫਿਰ ਗਲਤੀਆਂ ਮਾਫ ਕਰਕੇ ਮੰਜੇ ਪਰੇ ਮਰ ਕੇ ਗਿਆ ਜੀ ਅਖੀਰ ਯਾਨੀ ਕਿ। ਹਾਂਜੀ, ਬਾਬੇ ਨੇ ਐਨ ਕਰਤੱਵ ਦਿਖਾ ਲਿਆ ਜੀ ਉਹਨੂੰ। ਹਾਂਜੀ, ਕਰਤੱਵ ਦਿਖਾ ਲਿਆ ਜੀ। ਫਿਰ ਇੱਕ ਕਰਤੱਵ ਇਹ ਆ ਜੀ, ਇੱਥੇ ਆਪ ਖੁਦ ਐਸਡੀਐਮ ਸਾਹਿਬ ਸੀ ਸਾਡੇ ਗੜ੍ਹਸ਼ੰਕਰ ਦੇ, ਇਸ ਵੇਲੇ ਮੈਂ ਸ਼ਾਇਦ ਰਿਟਾਇਰ ਵੀ ਹੋ ਗਿਆ ਹੁਣ, ਉਹਨੇ ਬੋਦਰ ਦਾ ਸ਼ਿਕਾਰ ਕਰ ਲਿਆ ਸੀ। ਪਰ ਉਹਨੂੰ ਵੀ ਸਮੇਤ, ਜਿੱਦਾਂ ਹੁਣ ਸਾਲਾਨਾ ਜੋੜ ਮੇਲਾ ਕੱਲ੍ਹ ਨੂੰ ਆ, ਸਾਲਾਨਾ ਜੋੜ ਮੇਲੇ ਦੇ ਸਮੇਤ ਟੱਬਰ ਲਿਆ ਕੇ ਬਾਬੇ ਦੇ ਭੁੱਲ ਬਖਸ਼ਾਈ ਸੀ। ਤੇ ਬਾਬਾ ਬੜਾ ਦਿਆਲੂ ਆ ਜੀ, ਬਖਸ਼ ਦਿੱਤੇ ਜਾਣੀ ਕਿ ਕੋਈ ਉਸ ਕਰਕੇ ਡਰਦਾ। ਫਿਰ ਉਹਨੇ ਬੋਰਡ ਵੀ ਲਵਾਇਆ ਜਾਣੀ ਕਿ ਪਿੰਡ ਦਾ, ਜਾਣੀ ਪੱਕਾ ਬੋਰਡ ਲਵਾਇਆ, ਕਾਗਜ਼ਾਂ ਤੇ ਰਜਿਸਟਰਡ ਕੀਤਾ ਵੀ ਦਦਿਆਲ ਕੋਈ ਸ਼ਿਕਾਰ ਨਹੀਂ ਖੇਡ ਸਕਦਾ ਜੀ।
ਤੇ ਮੈਂ ਉਹੀ ਪਹਿਲਾਂ ਆਪਣੇ ਦੱਸਦਾ ਪਿਆ ਸੀ, ਮੈਂ ਕਿਹਾ ਜੀ ਪੂਰੀ ਦੁਨੀਆ ਦੇ ਵਿੱਚ ਕੋਈ ਇਦਾਂ ਦਾ ਪਿੰਡ ਨਹੀਂ ਹੋਣਾ ਜਿੱਥੇ ਸ਼ਿਕਾਰ ਮਨ੍ਹਾ ਹੋਵੇ ਤੇ ਜਿੱਥੇ ਮੀਟ ਆਂਡਾ ਨਾ ਬਣਦਾ ਹੋਵੇ, ਹੈ ਨਾ ਜੀ?
ਹਾਂਜੀ, ਹਾਂਜੀ।
ਤੇ ਹਰ ਕੋਈ ਹੈਰਾਨ ਹੋ ਜਾਊਗਾ ਇਹ ਚੀਜ਼ ਸੁਣ ਕੇ ਨਾ।
ਜੇ ਕੋਈ ਕਿਰਾਏਦਾਰ ਵੀ ਰਹਿੰਦਾ, ਉਹ ਵੀ ਇੱਥੇ ਪਿੰਡ ਆ ਕੇ ਨਹੀਂ ਕਰਦਾ ਜੀ, ਨਹੀਂ ਕਰਦਾ ਜੀ।
ਬਹੁਤ ਸੱਤ ਹੈ ਜੀ ਬਾਬੇ ਦੀ।
ਬਹੁਤ, ਬਹੁਤ, ਬਹੁਤ।
ਬਾਬੇ ਦੀ ਜ਼ਿਆਦਾ ਜ਼ਿਆਦਾ।
ਬਹੁਤ ਜ਼ਿਆਦਾ ਮਾਨਤਾ ਹੈ ਜੀ। ਹਾਂਜੀ। ਪਰ ਮਿਹਰ ਵੀ ਬਹੁਤ ਹੈ ਜੀ ਬਾਬੇ ਦੀ, ਕਿ ਸਾਡੇ ਪਿੰਡ ਦੇ ਜਿਹੜਾ ਵੀ ਮੰਨਦਾ ਯਾਨੀ ਕਿ ਉਹ ਸਭ ਤਰ੍ਹਾਂ ਹਰੇਕ ਤਰ੍ਹਾਂ ਤਾਰ ਦਿੱਤੇ ਜੀ ਬਾਬੇ ਨੇ।
ਸਹੀ ਗੱਲ।
ਛੋਟੇ ਛੋਟੇ ਨੌਜਵਾਨ ਮੁੰਡੇ ਸਭ। ਹਾਂਜੀ।
80% ਬਾਹਰ ਫੋਰਨ ਕੰਟਰੀ 'ਚ।
ਹਾਂਜੀ, ਹਾਂਜੀ, 80% ਬਾਹਰ ਆ, ਸਹੀ ਗੱਲ ਹੈ ਜੀ। ਤੇ ਚਲੋ ਹੁਣ ਇਹਨਾਂ ਬਜ਼ੁਰਗਾਂ ਨੂੰ ਪੁੱਛਦੇ ਆ। ਤੇ ਹੁਣ ਤੁਸੀਂ ਵੀ ਦੱਸੋ ਜੀ, ਜਿੱਦਾਂ ਉਹਨਾਂ ਨੇ ਵੀ ਦੱਸਿਆ ਪਿੰਡ ਬਾਰੇ।
ਠੀਕ ਹੈ। ਦੇਖੋ ਜੀ, ਆਹ ਪਿੰਡ ਦਦਿਆਲ ਹੈ।
ਠੀਕ ਹੈ ਜੀ।
ਗੜ੍ਹਸ਼ੰਕਰ ਬਲਾਕ ਪੈਂਦਾ ਹੈ। ਇੱਕ ਇਹ ਇੱਦਾਂ ਦਾ ਪਿੰਡ ਆ ਵੀ ਜਿਹੜੇ ਅਸੀਂ ਇਲਾਕੇ 'ਚ ਕਹਿੰਦੇ ਹਾਂ ਵੀ ਪੂਰੇ ਵਰਲਡ ਵਿੱਚ ਮੈਂ ਕਹਿੰਦਾ ਵੀ ਇਸ ਪਿੰਡ ਵਿੱਚ ਨਾ ਅੰਡਾ ਬਣਦਾ ਹੈ, ਨਾ ਮੀਟ ਬਣਦਾ ਹੈ।
ਠੀਕ ਹੈ ਜੀ।
ਹੋਰ ਤਾਂ ਤੁਸੀਂ ਕਿਆ ਕਰਨਾ ਹੈ, ਇਸ ਪਿੰਡ ਦੇ ਵਿੱਚ ਇੱਕ ਮੁਰਗੀ ਰੱਖੀ ਹੋਣੀ ਤੁਹਾਨੂੰ ਮਿਲਣੀ।
ਮੁਰਗੀ ਵੀ ਨਹੀਂ ਮਿਲਣੀ।
ਬਾਕੀ ਠੀਕ ਹੈ, ਜਿਹੜਾ ਕੋਈ ਅੰਡਾ ਜਾਂ ਮੀਟ ਖਾਂਦਾ ਵੀ ਹੈ, ਉਹਨਾਂ ਦੀ ਬੁਰੀ ਹਾਲਤ।
ਬੁਰੀ ਹਾਲਤ ਹੈ ਜੀ।
ਬੁਰੀ ਹਾਲਤ ਹੋਈ ਹੈ, ਜ਼ਿਆਦਾ ਦੇਰ ਦਾ ਫਾਹਾ ਲੈ ਲਿਆ ਜਾਂ ਉਦਾਂ ਮਰ ਗਿਆ, ਜੋ ਮਰਜ਼ੀ ਸਮਝ ਲਓ। ਬਾਕੀ ਇਹ ਹੈ ਵੀ ਕੋਈ ਆਪਣੀ ਇੱਛਾ ਨਾਲ ਬਾਬਾ ਉਹਨੂੰ ਦੰਡ ਦਿੰਦਾ ਜਿਹੜਾ ਕੋਈ ਇਦਾਂ ਦਾ ਕੰਮ ਕਰਦਾ ਹੈ।
ਕੰਮ ਕਰਦਾ ਹੈ, ਠੀਕ, ਸਹੀ ਗੱਲ ਹੈ।
ਬਾਕੀ ਬਾਬੇ ਦੀ ਡੋਰ ਹੈ ਜਿਹੜੀ।
ਪੂਰੀ ਪਿੰਡ ਤੇ ਜੀ ਮਿਹਰ ਐਨ ਪੂਰੀ ਬਾਬੇ ਦੀ ਹੈ ਨਾ ਜੀ।
ਪੂਰੀ ਮਿਹਰ ਹੋਇਆ ਇਸ ਵੇਲੇ।
ਸਹੀ ਗੱਲ ਹੈ ਜੀ।
ਸਹੀ ਗੱਲ ਹੈ ਇਹ ਬਿਲਕੁਲ।
ਹੁਣ ਰੌਣਕ ਮੇਲੇ ਲੱਗੇ ਹੋ, ਦੇਖ ਲਓ ਤੁਸੀਂ, ਹੈ ਨਾ ਜੀ।
ਹਾਂਜੀ, ਆਹ ਦੇਖ ਲਓ।
ਸਾਲ ਪਿੱਛੇ ਹੁੰਦਾ ਮੇਲਾ।
ਸਾਲ ਪਿੱਛੇ ਆਉਂਦਾ, ਸਹੀ ਗੱਲ ਹੈ।
ਸਾਲ ਪਿੱਛੇ ਜੀ।
ਸਾਨੂੰ ਆਂਟੀ ਹੁਣੀ ਮਿਲੇ ਆ ਇੱਥੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਜੀ ਬਾਬੇ ਦੀ ਬਹੁਤ ਮਿਹਰ ਆ ਪਿੰਡ ਤੇ।
ਬਹੁਤ ਮਿਹਰ ਆ ਬਾਬੇ ਦੀ।
ਜਿੱਦਾਂ ਅਸੀਂ ਸਾਰੇ ਜਾਣਦੇ ਹਾਂ, ਤਾਂ ਸਾਨੂੰ ਹੁਣ ਪਿੰਡ ਦਾ ਦੱਸੋ ਜੀ, ਇੱਕ ਜਿੱਦਾਂ ਬਹੁਤ ਵੱਡਾ ਇਤਿਹਾਸ ਆ ਉਹਦੇ ਪਿੰਡ ਬਾਰੇ ਪੂਰੀ ਜੋ ਤੁਹਾਨੂੰ ਪਤਾ ਆ।
ਪਿੰਡ ਬਾਰੇ ਜੀ ਇਦਾਂ, ਪਿੰਡ ਮਤਲਬ ਸਾਡਾ ਬਹੁਤ ਵਧੀਆ ਆ, ਠੀਕ ਆ। ਪਿੰਡ ਦੇ ਵਿੱਚ ਠੀਕ ਆ, ਬਾਬੇ ਦੀ ਸੱਤਿਆ ਬਹੁਤ ਆ।
ਠੀਕ ਹੈ ਜੀ।
ਬਾਬੇ ਦੇ ਹਰ ਇੱਕ ਮੁਰਾਦ ਬਾਬੇ ਦੀ ਬਾਬਾ ਪੂਰੀ ਕਰਦਾ, ਹਰ ਇੱਕ ਦੀ ਕਰਦਾ, ਠੀਕ ਹੈ। ਮੈਂ ਤਾਂ ਏਦਾਂ ਇਹਦੇ ਵਿੱਚ ਪਿੰਡ ਦੇ ਵਿੱਚ ਕੋਈ ਮੀਟ ਨਹੀਂ ਖਾ ਸਕਦਾ, ਨਾ ਕੋਈ ਸ਼ਰਾਬ ਪੀ ਸਕਦਾ, ਨਾ ਕੁਝ ਖਾ ਸਕਦਾ।
ਮਤਲਬ ਬਣਾ ਵੀ ਨਹੀਂ ਸਕਦਾ ਕਹਿੰਦੇ?
ਨਹੀਂ, ਬਣਾ ਵੀ ਨਹੀਂ ਸਕਦਾ।
ਠੀਕ ਹੈ ਜੀ।
ਬਾਬਿਆਂ ਦੀ ਬਹੁਤ ਮਿਹਰ ਆ।
ਠੀਕ ਹੈ ਜੀ।
ਬਾਬੇ ਇੰਨਾ ਪ੍ਰੋਗਰਾਮ ਚੱਲਦਾ ਹੁਣ ਵਧੀਆ, ਦੇਖੋ ਜਾ ਕੇ ਕਿਤੇ ਬਾਹਰਲੇ ਦੇਸਾਂ ਪਰਦੇਸਾਂ 'ਚ ਵੀ ਸੱਤਿਆ ਬਾਬੇ ਦੀ, ਇੰਨਾ ਬਾਬੇ ਤੋਂ ਇੰਨਾ ਬਾਹਰੋਂ ਪੈਸਾ ਆਉਂਦਾ ਨਾ ਬਾਬੇ, ਬਹੁਤ ਪੈਸਾ ਆਉਂਦਾ ਬਾਬੇ ਦਾ ਨਾਂ ਲੈ ਕੇ ਇਹਦਾ।
ਉਹ ਤਾਂ ਹੈ ਹੀ ਆ ਜੀ। ਠੀਕ ਹੈ ਜੀ। ਉਹ ਤਾਂ ਹੈ ਹੀ ਹੈ ਜੀ।
ਹਾਂਜੀ, ਬਹੁਤ ਪੈਸਾ। ਦੇਖ ਲਓ ਜਾ ਕੇ ਦੇਖੋ ਕਿਤੇ, ਇੰਨੀ ਰੌਣਕ ਲੱਗੀ ਹੈ ਬਾਬੇ।
ਹਾਂਜੀ ਹਾਂਜੀ।
ਇੰਨਾ ਵਧੀਆ ਦੇਖਣ, ਉਹ ਤਾਂ ਜਾਣ ਨੂੰ ਜੀ ਨਹੀਂ ਕਰਦਾ।
ਇੰਨੀ ਸੱਤਿਆ ਵਾਲੀ ਜਗ੍ਹਾ ਜੀ, ਦਿਲ ਤਾਂ ਆਪੇ ਨਹੀਂ ਕਰਨਾ ਜੀ ਆਉਂਦਾ ਨਾ ਜੀ।
ਹਾਂ, ਹੁਣ ਮੈਂ ਮਜਬੂਰੀ ਨੂੰ ਆਈ ਆ, ਪਰ ਮੇਰਾ ਚਿੱਤ ਨਹੀਂ ਕਰਦਾ ਸੀ ਆਣੇ ਨੂੰ।
ਹੂੰ ਹੂੰ ਹੂੰ
ਮੈਂ ਮੱਝ ਚੋਣੀ ਕਰਕੇ ਤਾਂ ਮੈਂ ਆਈ ਆ।
ਹੂੰ, ਸਹੀ ਗੱਲ ਹੈ। ਹਾਂ, ਠੀਕ ਹੈ, ਠੀਕ ਹੈ ਜੀ, ਠੀਕ।
ਹਾਂਜੀ, ਪਸ਼ੂ ਰੱਖੇ ਹੋਏ ਸੀ ਆਪਣੇ।
ਅੱਛਾ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ, ਹੋਰ ਠੀਕ ਹੈ।
ਹਾਂਜੀ, ਬਹੁਤ ਵਧੀਆ ਲੱਗਾ ਜੀ।
ਚੰਗਾ, ਸਤਿ ਸ੍ਰੀ ਅਕਾਲ।
ਹੁਣ ਤੁਰ ਕੇ ਚੱਲਦੇ ਆਂ ਜਿੱਥੇ ਬਚਪਨ ਬੀਤਿਆ ਉਹਨਾਂ ਗਲੀਆਂ ਵਿੱਚ। ਅਸੀਂ ਪਿੰਡ ਦੇ ਵਿੱਚ ਆਂਟੀ ਉਹਨਾਂ ਕੋਲ ਪਹੁੰਚੇ ਆ। ਹੋਰ ਜੀ, ਵਧੀਆ ਸਭ ਸਿਹਤਾਂ ਜੀ?
ਠੀਕ ਆ।
ਠੀਕ ਹੈ ਜੀ। ਠੀਕ ਨਹੀਂ ਲੱਗਦਾ ਮੈਨੂੰ ਰਹਿੰਦੇ ਤੁਸੀਂ ਕੋਈ।
ਠੀਕ ਨਹੀਂ ਰਹਿੰਦੀ, ਤਾਂ ਹੀ ਰਜਾਈਆਂ 'ਚ ਵੜੀ ਹੂੰ ਆ।
ਠੀਕ ਹੈ,
ਅੱਜ ਬਾਬੇ ਗਈ ਸੀ ਉੱਥੇ, ਲੱਤਾਂ ਲੁੱਤਾਂ ਦੀਆਂ ਦੁਖਣ ਲੱਗ ਪਈਆਂ, ਉੱਥੇ ਮੇਲਾ ਆ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੁਣ ਸਾਡੇ ਦਰਸ਼ਕਾਂ ਨੂੰ ਦੱਸੋ ਜੀ, ਬਾਕੀ ਤਾਂ ਚਲੋ ਮੇਰੇ ਤੋਂ ਜਿੰਨਾ ਮੈਨੂੰ ਪਤਾ ਸੀਗਾ ਮੈਂ ਦੱਸਤਾ।
ਇੱਥੇ ਬਾਈਕਾਟ ਕਰ ਦਿੰਦੇ, ਉਹਦਾ ਬਾਹਰ ਕੱਢ ਦਿੰਦੇ ਪਿੰਡ ਤੋਂ।
ਅੱਛਾ ਜੀ।
ਨਹੀਂ ਖਾਣ ਦਿੰਦੇ, ਨਹੀਂ ਖਾ ਕੇ ਆਣ ਦਿੰਦੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਜੇ ਕੋਈ ਫੜ ਲਵੇ ਤਾਂ ਬਹੁਤ ਭਾਰਾ ਜੁਰਮਾਨਾ ਲੱਗਦਾ ਆ, ਨਾਲੀਆਂ ਸਾਫ਼ ਕਰਨੀਆਂ ਪੈਂਦੀਆਂ 41 ਦਿਨ, ਜੇ ਕੋਈ ਬਾਈ ਚਾਂਸ ਫੜਿਆ ਜਾਵੇ।
ਅੱਛਾ ਜੀ। ਫੜਿਆ ਜਾਵੇ, ਠੀਕ ਹੈ ਜੀ।
ਹਾਂ, ਇੱਥੇ ਕੁਝ ਨਹੀਂ ਉਹ ਖਾਣ ਪੀਣ ਦਿੰਦੇ ਕਿਸੇ ਤਰ੍ਹਾਂ ਦਾ ਵੀ।
ਠੀਕ ਹੈ ਜੀ। ਤੇ ਇਹ ਚਲੋ ਇਹ ਤਾਂ ਪਿੰਡ ਦੇ ਜਿਹੜੇ ਮਤਲਬ ਹੈਗੇ ਆ, ਇੱਥੇ ਦੀ ਕਮੇਟੀ ਆ ਉਹਨੇ ਬਣਾਇਆ ਹੋਇਆ। ਬਾਬਾ ਕੀ ਸਜ਼ਾ ਦਿੰਦਾ ਜੇ ਕੋਈ ਇਦਾਂ ਕਰਦਾ ਹੈ?
ਬਾਬਾ ਲੱਤਾਂ ਬਾਹਾਂ ਤੋੜ ਦਿੰਦਾ।
ਠੀਕ ਹੈ, ਠੀਕ ਹੈ ਜੀ।
ਕਿਸੇ ਨੂੰ ਕੁਛ ਹੋ ਜਾਂਦਾ, ਕਿਸੇ ਨੂੰ ਕੁਛ ਹੋ ਜਾਂਦਾ, ਕੋਈ ਖਤਮ ਹੀ ਹੋ ਜਾਂਦਾ, ਕੋਈ ਟੋਬੇ 'ਚ ਇੱਕ ਡੁੱਬ ਗਿਆ ਸੀ।
ਅੱਛਾ ਜੀ।
ਤਰਖਾਣਾ ਦਾ ਸੀਗਾ, ਉਹ ਖਾਧਾ ਖੁੱਦਾ ਤੇ ਉਹ ਜਾ ਕੇ ਉੱਥੇ ਹੀ ਡੁੱਬ ਗਿਆ।
ਚਲੋ ਹੁਣ ਤੁਹਾਨੂੰ ਲੈ ਕੇ ਚੱਲਦੇ ਆਂ ਧੰਨ ਧੰਨ ਬਾਬਾ ਹਸਨ ਦਾਸ ਜੀ ਦੇ, ਜਿੱਥੇ ਸਾਲਾਨਾ ਜੋੜ ਮੇਲਾ ਹੋਣ ਕਰਕੇ ਸਾਰਾ ਪਿੰਡ ਉੱਥੇ ਸੇਵਾ ਕਰਨ ਲਈ ਪਹੁੰਚਿਆ ਹੋਇਆ ਆ।
ਇਹਨੇ ਆਪੇ ਕਵਰ ਕਰ ਲੈਣਾ। ਬਾਏ।
ਤੇ ਹੁਣ ਭਰਾ ਨੂੰ ਪੁੱਛਦੇ ਆ ਪਿੰਡ ਬਾਰੇ, ਤੇ ਸਾਡੇ ਦਰਸ਼ਕਾਂ ਨੂੰ ਮੇਰਾ ਭਰਾ ਪੂਰੀ ਡਿਟੇਲ ਦੇ ਵਿੱਚ ਪਿੰਡ ਬਾਰੇ, ਜਿੱਦਾਂ ਇੱਕ ਬਹੁਤ ਵੱਡਾ ਇਤਿਹਾਸ ਆ ਪਿੰਡ ਦਾ ਤੇ ਇੱਕ ਵੈਸ਼ਨੂੰ ਪਿੰਡ ਆ। ਮੈਨੂੰ ਨਹੀਂ ਲੱਗਦਾ ਪੂਰੀ ਦੁਨੀਆ ਦੇ ਵਿੱਚ ਕੋਈ ਇਦਾਂ ਦਾ ਪਿੰਡ ਹੋਊਗਾ ਜਿੱਥੇ ਮੀਟ ਤੇ ਆਪਣੇ ਆਂਡਾ ਵਗੈਰਾ ਨਾ ਬਣਦਾ ਹੋਵੇ।
ਗੱਲ ਤਾਂ ਤੁਹਾਡੀ ਸਹੀ ਹੈ ਜੀ। ਹਾਂਜੀ। ਪਿੰਡ ਇੱਦਾਂ ਹੈ ਜੀ, ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਦਦਿਆਲ, ਪਿੰਡ ਦਾ ਨਾਂ ਦਦਿਆਲ ਹੈ ਜੀ। ਇਹ ਤਹਿਸੀਲ ਗੜ੍ਹਸ਼ੰਕਰ ਤੇ ਜ਼ਿਲ੍ਹਾ ਹੁਸ਼ਿਆਰਪੁਰ ਦਾ ਨਗਰ ਹੈ ਪਿੰਡ ਦਦਿਆਲ। ਤੇ ਕਈ ਬੰਦਿਆਂ ਨੇ ਪਿੱਛੇ ਵੀ ਪਹਿਲਾਂ ਵੀ ਕਿਹਾ ਸੀ ਸਾਨੂੰ ਜੀ ਐਡਰੈਸ ਦੱਸੋ ਪਿੰਡ ਦਾ, ਤੇ ਕਿੱਥੇ ਹੈ ਪਿੰਡ ਇਹ, ਅਸੀਂ ਦੇਖਣਾ ਚਾਹੁੰਦੇ ਹਾਂ। ਜੇ ਉਹ ਦੇਖਣਾ ਵੀਰੋ ਤੁਸੀਂ ਚਾਹੁੰਦੇ ਹੋ, ਮੈਂ ਤੁਹਾਨੂੰ ਐਡਰੈਸ ਦੱਸ ਦਿੰਦਾ ਆਪਣੇ ਪਿੰਡ ਦਾ। ਇਹ ਪਿੰਡ ਜਦੋਂ ਆਪਾਂ ਚੰਡੀਗੜ੍ਹ ਤੋਂ ਹੁਸ਼ਿਆਰਪੁਰ ਨੂੰ ਆਈਏ ਨਾ, ਜਦੋਂ ਆਪਾਂ ਇੱਥੇ ਆਨੇ ਆ ਗੜ੍ਹਸ਼ੰਕਰ, ਗੜ੍ਹਸ਼ੰਕਰ ਦੇ ਲਾਗੇ ਤੇ ਮਾਲਪੁਰ ਦੇ ਦਾ, ਗੜ੍ਹਸ਼ੰਕਰ ਦੇ ਗੱਭੇ ਇੱਕ ਸ਼ਹਿਰ ਪੈਂਦਾ, ਕਸਬਾ ਮੀਡੀਅਮ ਜਿਹਾ ਸ਼ਹਿਰ ਆ ਸੈਲਾ ਖੁਰਦ। ਸੈਲਾ ਖੁਰਦ ਤੋਂ 1 ਕਿਲੋਮੀਟਰ ਚੜ੍ਹਦੇ ਪਾਸੇ ਤੇ ਸਥਿਤ ਆ ਇਹ ਪਿੰਡ ਦਦਿਆਲ। ਬਾਬਾ ਹਸਨ ਦਾਸ ਜੀ ਦਾ ਨਗਰ ਹੈ। ਇਹਦੇ ਵਿੱਚ ਜੋ ਅਸੀਂ ਬਜ਼ੁਰਗਾਂ ਤੋਂ ਸੁਣਿਆ, ਜੋ ਅਸੀਂ ਦੇਖਿਆ, ਉਹ ਤੁਹਾਨੂੰ ਮੈਂ ਦੱਸ ਦਿੰਦਾ ਜੀ। ਸਾਡੇ ਬਜ਼ੁਰਗਾਂ ਤੋਂ ਅਸੀਂ ਸੁਣਿਆ ਭਈ ਪਹਿਲਾਂ ਤੋਂ ਸਾਡੇ ਪਿੰਡ ਦੇ ਵਿੱਚ ਸ਼ਿਕਾਰ ਨਹੀਂ ਖੇਡ ਸਕਦਾ ਕੋਈ, ਮੀਟ ਆਂਡਾ ਨਹੀਂ ਬਣ ਸਕਦਾ, ਕੁੱਕੜ, ਸੂਰ ਜਾਂ ਕੋਈ ਇੱਦਾਂ ਦੀ ਮੱਛੀ ਪਾਲਣ ਵਗੈਰਾ ਦਾ ਕੋਈ ਕੰਮ ਨਹੀਂ ਕਰ ਸਕਦਾ ਇੱਥੇ। ਜਗ੍ਹਾ ਦੀ ਪਾਬੰਦੀ ਆ ਜੀ, ਜਗ੍ਹਾ ਦੀ ਮਾਨਤਾ ਵੀ ਕਰਦੇ, ਮੰਨਦੇ ਵੀ ਆ ਸਾਰੇ ਬੰਦੇ। ਤੇ ਇੱਕ ਦੋ ਬੰਦਿਆਂ ਨੇ ਕੁਝ ਗਲਤ ਕੀਤਾ ਵੀ ਸੀ, ਫਿਰ ਉਹਨਾਂ ਨੂੰ ਸਜ਼ਾ ਮਿਲ ਗਈ ਹੈ ਜੀ। ਤੇ ਇੱਥੇ 200-250 ਸਾਲ ਤੋਂ ਬਾਬਿਆਂ ਦੀ ਜਗ੍ਹਾ ਸਥਿਤ ਆ। ਸ਼੍ਰੀ ਚੰਦ ਜੀ ਦੀ ਗੱਦੀ ਆ ਇਹ, ਗੁਰੂ ਨਾਨਕ ਦੇਵ ਜੀ ਦੇ ਪੁੱਤਰ ਸੀਗੇ, ਉਹਨਾਂ ਦਾ ਧੂਣਾ ਹੈ। ਬਾਬਾ ਹਸਨ ਦਾਸ ਜੀ ਦੀ ਜਗ੍ਹਾ ਆ, ਮੰਦਿਰ ਬਣੇ ਹੋਏ ਨੇ, ਹਵਨ ਵੀ ਪੈਂਦਾ। ਹੁਣ ਜੋੜ ਮੇਲਾ ਚੱਲ ਰਿਹਾ, ਜੱਗ ਕਹਿ ਦਿੰਦੇ ਆਪਾਂ ਜਿਹਨੂੰ, ਇਹ ਜੱਗ ਹੋ ਰਿਹਾ ਬਾਬਿਆਂ ਦਾ 18 ਫਰਵਰੀ 2024 ਦਿਨ ਐਤਵਾਰ ਨੂੰ, ਕੱਲ੍ਹ ਨੂੰ। ਤੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ ਤੇ NRI ਬੰਦੇ ਆਪਣੇ ਸਾਡੇ ਇੱਥੇ ਨਗਰ ਦੇ ਆਉਂਦੇ ਆ ਬਹੁਤ ਜ਼ਿਆਦੇ। ਤੇ ਇਲਾਕੇ ਦੀ ਸੰਗਤ ਜਿੰਨੀ ਵੀ ਹੈ, ਕਿਤੋਂ ਵੀ ਜਿੱਥੋਂ ਵੀ ਕੋਈ ਸੰਗਤ ਮਾਨਤਾ ਕਰਦੀ ਆਉਂਦੀ ਹੈ ਜੀ।
ਤੇ ਪਿੰਡ ਦੇ ਵਿੱਚ ਮੀਟ ਆਂਡਾ ਨਹੀਂ ਬਣਦਾ, ਦੱਸਿਆ ਤੁਹਾਨੂੰ ਵੀ ਜੇ ਕੋਈ ਗਲਤੀ ਨਾਲ ਲੈ ਆਵੇ ਤਾਂ ਉਹਦੇ ਵੀ ਜੋ ਹੋ ਜਾਂਦਾ, ਸਜ਼ਾ ਵੀ ਮਿਲਦੀ ਆ। ਬੰਦਾ ਮੰਨੇ ਚਾਹੇ ਨਾ ਮੰਨੇ, ਪਰ ਹੈਗੀ ਸਹੀ ਜ਼ਰੂਰ। ਤੇ ਫਿਰ ਕੋਈ ਸ਼ਰਾਬ ਪੀ ਕੇ ਨਹੀਂ ਇੱਧਰ ਦੀ ਲੰਘ ਸਕਦਾ। ਕਈ ਬੰਦੇ ਸ਼ਰਾਬ ਪੀ ਕੇ ਜਿੱਦਾਂ ਲੰਘਣ ਲੱਗ ਜਾਂਦੇ ਆ ਜੀ, ਤੇ ਲੰਘ ਨਹੀਂ ਸਕਦਾ ਕੋਈ ਵੀ। ਮੈਂ ਜਿਹੜੀ ਅੱਖੀਂ ਦੇਖੀ ਘਟਨਾ ਤੁਹਾਨੂੰ ਉਹ ਦੱਸਦਾ। ਸਾਡੇ ਇੱਥੇ ਬਾਬਿਆਂ ਦਾ ਜੱਗ ਚੱਲ ਰਿਹਾ ਸੀ, ਸਾਡੇ ਦੇਖਦਿਆਂ ਦੀ ਗੱਲ ਹੈ ਜਿਹੜੀ ਮੈਂ ਅੱਖੀਂ ਦੇਖੀ ਹੈ। ਉਹ ਬੰਦੇ ਇੱਥੇ ਆਏ, ਉਹਨਾਂ ਨੇ ਇੱਥੇ ਸ਼ਰਾਬ ਪੀ ਲਈ ਤੇ ਜਾਂ ਆਂਡਾ ਖਾਧਾ ਹੋਊ ਜਾਂ ਨਹੀਂ ਖਾਧਾ ਹੋਊ, ਉਹ ਸਾਨੂੰ ਕੋਈ ਪਤਾ ਨਹੀਂ ਜੀ। ਤੇ ਉਹਨਾਂ ਨੂੰ ਸ਼ਰਾਬ ਦੀ ਸਜ਼ਾ ਇੰਨੀ ਮਿਲ ਗਈ ਵੀ ਰਾਤ ਨੂੰ ਉਹਨਾਂ ਤੇ ਬਿਜਲੀ ਪਈ, ਉਹਨਾਂ ਦਾ ਸਾਰਾ ਹੀ ਸਮਾਨ ਜਲ ਗਿਆ ਤੇ ਉਹ ਬੰਦਾ ਵੀ ਥੋੜ੍ਹਾ ਜਿਹਾ ਉਹਨੂੰ ਸੇਕ ਉਹਨੂੰ ਲੱਗ ਗਿਆ ਸੀ, ਪਰ ਬੰਦਾ ਬਚ ਗਿਆ ਸੀ ਤੇ ਸਜ਼ਾ ਉਹਨਾਂ ਨੂੰ ਮਿਲ ਗਈ। ਤੇ ਉਹ ਅਸੀਂ ਅੱਖੀਂ ਦੇਖੇ ਨੇ ਇਹ ਕੰਮ। ਤੇ ਬਾਬਿਆਂ ਦੇ ਜਿੰਨੀ ਸਾਡੇ ਪਿੰਡ ਦੀ ਜ਼ਮੀਨ ਆ, ਤਿੰਨਾਂ ਚੌਂ ਪਿੰਡਾਂ ਨੂੰ ਲੱਗਦੀ ਆ, ਤੇ ਇਹ ਸਾਰੀ ਜ਼ਮੀਨ ਦੇ ਉੱਪਰ ਕੋਈ ਸ਼ਿਕਾਰ ਨਹੀਂ ਕਰ ਸਕਦਾ, ਮੀਟ ਆਂਡਾ ਨਹੀਂ। ਤੇ ਇੱਕ ਬੰਦੇ ਸਾਡੇ ਇੱਥੇ ਆਏ ਸੀਗੇ, ਉਹ ਕਹਿੰਦੇ ਅਸੀਂ ਤਾਂ ਜੀ ਪੋਲਟਰੀ ਫਾਰਮ ਖੋਲ੍ਹਣਾ। ਤੇ ਪਿੰਡ ਦਿਆਂ ਨੇ ਉਹਨਾਂ ਨੂੰ ਰੋਕਿਆ। ਉਸ ਵੇਲੇ ਮੈਂ ਤਾਂ ਦੁਬਈ ਦੇ ਵਿੱਚ ਸੀਗਾ, ਜੋ ਮੈਂ ਸੁਣਿਆ ਉਸ ਵੇਲੇ ਆ ਵੀਡੀਓ ਵਾਲੇ ਕੈਮਰੇ ਫੋਨ ਨਹੀਂ ਹੁੰਦੇ ਸੀ। ਤੇ ਉਹ ਕਹਿੰਦੇ ਜੀ ਅਸੀਂ ਖੋਲ੍ਹਣਾ ਖੋਲ੍ਹਣਾ, ਨਹੀਂ ਮੰਨੇ, ਪਰ ਫਿਰ ਖੁੱਲ੍ਹਿਆ ਨਹੀਂ। ਬਾਬਿਆਂ ਨੇ ਐਸੀ ਰੋਕ ਲਾਈ ਉਹਨਾਂ ਦੇ ਨਾਲ, ਇੱਦਾਂ ਦੇ ਭਾਣੇ ਦੋ ਵਾਪਰੇ ਤੇ ਉਹਨਾਂ ਨੇ ਹੁਣ ਮੈਂ ਦੱਸਣਾ ਨਹੀਂ। ਤੇ ਉਹ ਫਿਰ ਮੰਨ ਗਏ, ਬਾਬਾ ਜੀ ਨੇ ਉਹਨਾਂ ਨੂੰ ਪ੍ਰਤੱਖ ਦੱਸ ਦਿੱਤਾ ਵੀ ਸਾਡੀ ਜੂਹ ਦੇ ਅੰਦਰ ਇਹ ਕੰਮ ਨਹੀਂ ਹੋ ਸਕਦਾ। ਫਿਰ ਉਹਨਾਂ ਦੇ ਦਿਲ ਦੇ ਵਿੱਚ ਡਰ ਪੈ ਗਿਆ। ਉੱਦਾਂ ਵੀ ਪਹਿਲਾਂ ਆਉਂਦੇ ਸੀ ਉਹ ਇੱਥੇ, ਪਰ ਉਹਨੇ ਸੋਚਿਆ ਵੀ ਉੱਦਾਂ ਹੀ ਕਹਿੰਦੇ ਆ ਬੰਦੇ ਸ਼ਾਇਦ, ਤੇ ਉਹਨਾਂ ਦੇ ਨਾਲ ਫਿਰ ਇਹ ਵਾਕਿਆ ਹੋਇਆ। ਇਹ ਵੀ ਸਾਡੇ ਦੇਖਣ ਦੀ ਗੱਲ ਹੈ ਜੀ। ਤੇ ਫਿਰ ਜਿਹੜੀਆਂ ਮੈਂ ਇੱਕ ਹੋਰ ਚੀਜ਼ਾਂ ਦੇਖੀਆਂ ਇੱਥੋਂ ਸਾਡੇ, ਹੁਣ ਮੈਂ ਨਾਂ ਨਹੀਂ ਲੈਣਾ ਇਲਾਕੇ ਦਾ, ਕੋਈ ਬੰਦਾ ਸੀ ਜਿਹੜਾ ਅੱਖੀਂ ਦੇਖੀ ਮੈਂ ਉਹ, ਇੱਕ ਪਹਿਲਾਂ ਬਜ਼ੁਰਗਾਂ ਤੋਂ ਵੀ ਸੁਣਦੇ ਵੀ ਇੱਕ ਬੰਦਾ ਪਹਿਲਾਂ ਸ਼ਰਾਬ ਪੀ ਕੇ ਲੰਘਦਾ ਹੁੰਦਾ ਸੀ ਕਿਸੇ ਪਿੰਡ ਦਾ, ਤੇ ਉਹਦੀ ਇੱਥੇ ਲੱਤ ਟੁੱਟ ਗਈ ਸੀ। ਤੇ ਉਹ ਬੰਦੇ ਨੂੰ ਮੈਂ ਦੋ ਕੁ ਵਾਰੀ ਦੇਖਿਆ। ਪਹਿਲਾਂ ਮੈਂ ਉਹਨੂੰ ਕਹਿਣਾ ਚਾਹਿਆ ਭਈ ਇੱਧਰ ਦੀ ਤੂੰ ਨਾ ਲੰਘਿਆ ਕਰ। ਉਹ ਮੈਂ ਸਾਈਕਲ 'ਤੇ ਸੀ, ਉਹ ਸਕੂਟਰ ਮੋਟਰਸਾਈਕਲ 'ਤੇ ਸੀ, ਉਹ ਲੰਘ ਗਿਆ ਚਲੋ ਤੇ ਮੇਰੇ ਤੋਂ ਚਲਾ ਗਿਆ। ਫਿਰ ਮੈਨੂੰ ਦੋ ਕੁ ਵਾਰੀ ਮਿਲਿਆ ਨਹੀਂ। ਫਿਰ ਚੌਥੇ ਕੁ ਦਿਨ ਉਹਦੇ ਨਾਲ ਜਿਹੜੀ ਮੈਂ ਅੱਖੀਂ ਦੇਖੀ ਗੱਲ, ਬਾਬਿਆਂ ਦੀ ਜੂਹ ਦੇ ਵਿੱਚ ਖੜ੍ਹ ਕੇ ਗੱਲ ਕਰ ਰਿਹਾ। ਚੌਥੇ ਦਿਨ ਉਹ ਇੱਧਰੋਂ ਆਇਆ ਤੇ ਉੱਥੇ ਬਾਬਿਆਂ ਦੀ ਜਗ੍ਹਾ ਤੋਂ ਸਿਰਫ ਕਿੱਲੇ ਡੇਢ ਕਿੱਲੇ ਦੀ ਦੂਰੀ 'ਤੇ ਨਾ ਆ ਕੇ ਉਹ ਡਿੱਗ ਪਿਆ ਤੇ ਉਹਦੀ ਬਾਂਹ ਟੁੱਟ ਗਈ ਤੇ ਮੁੜ ਕੇ ਨਹੀਂ ਇੱਧਰ ਦੀ ਆਇਆ। ਤੇ ਹੁਣ ਉਹ ਬੰਦਾ ਦੁਨੀਆ ਤੋਂ ਵੀ ਚਲਾ ਗਿਆ, ਚਲੋ ਰੁਖਸਤ ਹੋ ਗਿਆ, ਉਹ ਤਾਂ ਟਾਈਮ ਆ ਗਿਆ ਜੀ। ਤੇ ਇੱਦਾਂ ਆ ਬਈ ਜਿਹੜਾ ਬੰਦਾ ਆਕੜ ਕੇ ਇਹਨਾਂ ਦੇ ਨਾਲ ਦੂਆ ਕਰੂਗਾ, ਜੇ ਕੋਈ ਭੁਲੇਖੇ ਦੇ ਨਾਲ ਆ ਜਾਵੇ, ਜੇ ਨਹੀਂ ਪਤਾ ਵੀ ਇੱਥੇ ਮੀਟ ਆਂਡਾ ਨਹੀਂ ਬਣਦਾ ਜਾਂ ਸ਼ਰਾਬ ਪੀ ਕੇ ਨਹੀਂ ਲੰਘ ਸਕਦੇ, ਕਿਉਂਕਿ ਸੜਕ ਬਹੁਤ ਚੱਲਦੀ ਆ, ਇੱਧਰ ਜੇਜੋਂ ਨੂੰ ਚੱਲ ਜਾਂਦੀ ਆ ਜੀ, ਇੱਧਰ ਸੈਲਾ, ਜਿੱਥੇ ਨੂੰ ਮਰਜ਼ੀ ਤੁਸੀਂ ਜਾ ਸਕਦੇ ਆ ਦਿੱਲੀ ਤੱਕ। ਤੇ ਇੱਦਾਂ ਲੰਘਦੇ ਆ, ਜੇ ਕਈਆਂ ਨੂੰ ਨਹੀਂ ਪਤਾ ਉਹ ਫਿਰ ਮਾਫੀ ਵੀ ਮੰਗ ਲੈਂਦੇ ਆ, ਫਿਰ ਬਾਬੇ ਬਖਸ਼ ਦਿੰਦੇ ਆ ਜੇ ਭੁਲੇਖੇ ਨਾਲ। ਜੇ ਜਾਣ ਕੇ ਕਵੇ ਤੇ ਫਿਰ ਉਹਨੂੰ ਫੜ ਵੀ ਲੈਂਦੇ ਆ ਵੀ ਯਾਨੀ ਸਜ਼ਾ ਉਹਨੂੰ ਦੇ ਦਿੰਦੇ ਆ ਬਾਬੇ, ਜਾਣੀ ਕਿ ਉਹਨੂੰ ਮਹਿਸੂਸ ਹੋ ਜਾਂਦਾ ਉਸ ਇਨਸਾਨ ਨੂੰ ਵੀ ਮੈਂ ਗਲਤੀ ਕੀਤੀ ਸੀ ਉੱਥੇ ਕੋਈ ਤੇ ਮੈਨੂੰ ਇਹ ਸਜ਼ਾ ਮਿਲੀ ਆ। ਤੇ ਇੱਦਾਂ ਇਹ ਹੈ ਜੀ ਇਤਿਹਾਸ ਸਾਡੇ ਪਿੰਡ ਦਾ। ਤੇ ਪਿੰਡ ਦੇ ਵਿੱਚ ਬੰਦੇ NRI ਹੈ ਕਾਫੀ, ਬਹੁਤ ਅਮੀਰਾਂ ਦਾ ਨਗਰ ਗਿਣਿਆ ਜਾਂਦਾ ਪਿੰਡ ਦਦਿਆਲ, ਹੁਸ਼ਿਆਰਪੁਰ ਜ਼ਿਲ੍ਹੇ ਦਾ ਪਿੰਡ ਹੈ ਜੀ। ਤੇ ਸਾਡੇ ਪਿੰਡ ਦੇ ਵਿੱਚ ਤਕਰੀਬਨ ਸਾਰੇ ਘਰਾਂ ਦੇ ਵਿੱਚ ਇੱਕ ਦੋ ਬੰਦੇ, ਜੇ ਬਹੁਤੇ ਨਹੀਂ ਅੱਵਲ ਤਾਂ ਜ਼ਿਆਦੇ ਵੀ ਆ ਕਈਆਂ ਦੇ ਪਰਿਵਾਰਾਂ ਪਰਿਵਾਰ, ਇੱਕ ਦੋ ਤਾਂ ਸਾਰੇ NRI ਬੰਦੇ ਇੱਕ ਪਰਿਵਾਰ ਦੇ ਵਿੱਚੋਂ ਹੈਗੇ ਹੈਗੇ ਆ। ਜੇ ਕੋਈ NRI ਨਹੀਂ ਹੈਗਾ, ਕੋਈ ਦੂਆ ਨਹੀਂ, ਇੱਦਾਂ ਨਹੀਂ ਵੀ ਜਾਂ ਕੋਈ ਆਹ ਧਰਮੀ ਆ ਜਾਂ ਕੋਈ, ਸਾਰੇ ਹੀ ਰਲ ਮਿਲ ਕੇ ਰਹਿੰਦੇ ਨੇ। ਉਹਨਾਂ ਦੇ ਬੰਦੇ ਵੀ ਨੌਕਰੀਆਂ ਕਰਦੇ ਨੇ। ਸਾਰਾ ਪਿੰਡ ਖੁਸ਼ਹਾਲ ਹੈ, ਬਾਬਿਆਂ ਦੀ ਕਿਰਪਾ, ਇਲਾਕਾ ਖੁਸ਼ਹਾਲ ਹੈ। ਜਿਹੜਾ ਵੀ ਉਹਨਾਂ ਨੂੰ ਮੰਨਦਾ ਉਹਨੂੰ ਤਾਰ ਦਿੰਦੇ ਆ ਜੀ, ਇਹ ਮੈਂ ਗਰੰਟੀ ਦਿੰਦਾ। ਕੋਈ ਵੀ ਬੰਦਾ ਮੰਨਤ ਮੰਨੂਗਾ, ਪੱਕੀ ਜ਼ਰੂਰ ਪੂਰੀ ਹੋਊਗੀ। ਤੇ ਜਗ੍ਹਾ ਬਹੁਤ ਸ਼ਕਤੀਸ਼ਾਲੀ ਹੈ ਜੀ, ਇਹ ਬਾਬਿਆਂ ਦੀ ਹੈ, ਗੱਦੀ ਹੈ ਸ਼੍ਰੀ ਚੰਦ ਜੀ ਦੀ। ਬਾਬੇ ਕਿਰਪਾ ਬਣਾ ਕੇ ਰੱਖਦੇ ਆਪਣੇ ਇਲਾਕੇ ਤੇ। ਅਸੀਂ ਤਾਂ ਹੱਥ ਜੋੜਦੇ ਇਹਨਾਂ ਦੇ ਮੂਹਰੇ ਵੀ ਬਾਬਾ ਜੀ ਬਸ ਸਭ ਤੇ ਕਿਰਪਾ ਹੀ ਰੱਖਿਓ।
ਸਹੀ ਗੱਲ ਹੈ।
ਇਹ ਗੱਲ ਹੈ।
ਬਹੁਤ ਡਿਟੇਲ ਦੇ ਵਿੱਚ ਭਰਾ ਨੇ ਦੱਸਿਆ, ਬਹੁਤ ਵਧੀਆ ਲੱਗਿਆ ਮੇਰਾ ਭਰਾ ਇੰਨੀ ਡਿਟੇਲ ਦੇ ਵਿੱਚ ਦੱਸਣ ਵਾਸਤੇ। ਚਲੋ ਠੀਕ ਹੈ ਮੇਰਾ ਭਰਾ। ਹੁਣ ਤੁਹਾਨੂੰ ਲੈ ਕੇ ਚੱਲਦੇ ਆਂ ਪਿੰਡ ਦੀ ਫੁੱਟਬਾਲ ਦੀ ਗਰਾਊਂਡ ਦੇ ਵਿੱਚ, ਜਿੱਥੇ ਬਚਪਨ ਵਿੱਚ ਫੁੱਟਬਾਲ ਖੇਡਿਆ ਕਰਦੇ ਸੀ। ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੀ ਸਪੋਰਟ ਤੋਂ ਬਿਨਾਂ ਅਸੀਂ ਅੱਗੇ ਨਹੀਂ ਵੱਧ ਸਕਦੇ। ਬਾਕੀ ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਏ ਹੋਣ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਚਲੋ ਹੁਣ ਚੱਲਦੇ ਹਾਂ, ਧੰਨਵਾਦ।